ਹਸਪਤਾਲਾਂ ਦੇ ਵਪਾਰਕ ਅਦਾਰਿਆਂ ਦੇ ਵਿੱਚ ਬਦਲਣ ਅਤੇ ਮਰੀਜ਼ਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਨ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਬੀਤੀ ਦੇਰ ਰਾਤ ਇੱਕ ਵਾਰ ਫਿਰ ਤੋਂ ਗੁਰਦਾਸਪੁਰ ਦੇ ਨਾਮੀ ਹਸਪਤਾਲ ਦੇ ਵਿੱਚ ਹੰਗਾਮਾ ਹੋਇਆ। ਦੱਸਦੇ ਕਿ ਮਰੀਜ਼ ਦੇ ਰਿਸ਼ਤੇਦਾਰਾਂ ਨੇ ਹੰਗਾਮਾ ਕੀਤਾ ਤੇ ਗਲਤ ਦਵਾਈ ਦੇ ਕੇ ਮਰੀਜ਼ ਦੀ ਜ਼ਿੰਦਗੀ ਨੂੰ ਖਤਰਾ ਪੈਦਾ ਕਰਨ ਦੇ ਦੋਸ਼ ਲਾਏ। ਉੱਥੇ ਹੀ ਸੰਬੰਧਿਤ ਡਾਕਟਰ ਨੇ ਕਿਹਾ ਕਿ ਸਾਰੇ ਦੋਸ਼ ਨੇ ਉਹ ਗਲਤ ਨੇ ਜਾਣਕਾਰੀ ਦਿੱੰਦਿਆ ਮਰੀਜ਼ ਦੇ ਰਿਸ਼ਤੇਦਾਰ বিজেপাল সিং ਨੇ ਦੱਸਿਆ ਕਿ ਉਹਨਾਂ ਦਾ ਭਤੀਜਾ ਅਮਨ ਕੁਝ ਦਿਨ ਪਹਿਲਾਂ ਸ਼ਹਿਰ ਦੇ ਇਕਨਾਮੀ ਹਸਪਤਾਲ ਦੇ ਵਿੱਚ ਦਾਖਲ ਹੋਇਆ ਸੀ ਲੇਕਿਨ ਲਗਾਤਾਰ ਉਸਦੀ ਤਬੀਅਤ ਹੋਣ ਵਿਗੜਦੀ ਜਾ ਰਹੀ ਹੈ। ਨਾ ਵਿਜੇਪਾਲ ਸਿੰਘਾ ਮੇਰਾ ਪਿੰਡ ਲੰਗਾਵਾ ਜੀ ਰਿਆਸ ਮੇਰੀ ਧਾਰੀ ਵਾਲਾ ਮੇਰਾ ਭਤੀਜਾ ਅਮਨ ਕੁਮਾਰ ਇੱਥੇ ਐਡਮਿਟ ਸੀਗਾ ਇਹਨਾਂ ਦੇ ਕੋਲ ਅਬਰੋਲ ਹਸਪਤਾਲ ਗੇ ਮੇਨ ਬਟਾਲਾ ਰੋਡ ਤੇ ਗਰਦਾਸਪੁਰ ਮੇਰਾ ਭਤੀਜਾ ਇਹਨਾਂ ਦੇ ਕੋਲ ਦਾਖਲੀ ਸੀ ਉਹਨੂੰ ਬੁਖਾਰ ਸੀਗਾ ਉਹਦੇ ਸਿਰ ਦਰਦ ਹੁੰਦੀ ਐ ਇਹਨਾਂ ਕੋਈ ਲਿਆਂਦਾ ਐਡਮਟ ਇਹਨਾਂ ਨੂੰ ਕਰਾਇਆ ਤਾਂ ਇਹਨਾਂ ਕਿਹਾ ਜੀ ਸੀਟੀ ਸਕੈਨ ਵਿੱਚ ਕੋਈ ਜਿਹੜੇ ਨੁਕਸੇ ਨਹੀਂ ਆਉਂਦੇ ਐਮਆਰ ਵੀ ਨਹੀਂ ਆਉਂਦੇ ਇਹਦਾ ਟੈਸਟ ਹੋਣਾ ਇੱਕ ਰੀਡ ਦੀ ਹੱਡੀ ਦਾ ਉਹਦੇ ਚ ਆ ਜੇਗੀ ਇਨਫੈਕਸ਼ਨਰੀ ਕੀ ਹੈਗਾ ਕੀ ਨਹੀਂ ਇਲਾਜ ਕਰਾਂਗੇ ਠੀਕ ਹੋ ਜਾਏਗਾ ਉਹ ਇਨਫੈਕਸ਼ਨ ਜਿਹੜੀ ਆਈ ਆਂਦੇ ਜੀ 50% ਆ ਗਈ ਆ ਅਸੀਂ ਕਿਹਾ ਇਲਾਜ ਸ਼ੁਰੂ ਕਰ ਦਿਓ 8 ਦਿਨਾਂ ਨਾ ਸਾਨੂੰ ਇੱਥੇ ਰੱਖਿਆ ਜੀ ਮੁੜ ਕੇ ਇਹਨਾਂ ਨੇ ਦਵਾਈ ਦੇ ਕੇ ਘਰ ਭੇਜਤਾ ਵੀ 15 ਦਿਨ ਦੀ ਟ੍ਰੀਟਮੈਂਟ ਆ ਤੁਸੀਂ ਘਰ ਜਾ ਕੇ ਲਓ ਇਹ ਠੀਕ ਹੋ ਜਾਏਗਾ 15 ਦਿਨ ਡਾਕਟਰ ਸਾਹਿਬ ਨੇ ਲਿਖਿਆ ਹੀ ਵਿੱਚ ਕੀ ਇੰਜੈਕਸ਼ਨ ਲਿਖਿਆ ਹੀ ਇਹਨਾਂ ਨੂੰ ਇੰਜੈਕਸ਼ਨ ਦੀ ਥਾਂ ਜਿਹੜੇ ਸਟਾਫ ਨਰ ਇਹਨਾਂ ਨੇ ਉਹਦੇ ਵਿੱਚ ਟੈਬਲੇਟ ਦੇ ਦਿੱਤੀ ਟੈਬਲੇਟ ਦੇਣ ਦੇ ਨਾਲ ਜਿਹੜੇ ਸੈੱਲ ਜਿਹੜੇ ਨੇ ਦਿਮਾਗ ਦੇ ਹੀ ਉਹ ਦੁਬਾਰਾ ਫੇਰ ਪੁੰਗਰ ਗਏ ਇਨਫੈਕਸ਼ਨ ਹੋ ਗਈ ਇਹਨਾਂ ਨੇ 2-3 ਜ਼ਿਆਦਾ ਦਵਾਈ ਤੇਜ ਦੇ ਕੇ ਸਾਡੇ ਮੁੰਡੇ ਨੂੰ ਕੋਈ ਕਿਡਨੀ ਦੀ ਪ੍ਰੋਬਲਮ ਨਹੀਂ 29 ਸਾਲ ਦੀ ਉਹਦੀ ਏਜ ਆ ਕੋਈ ਉਹਨੂੰ ਸ਼ੂਗਰ ਨਹੀਂ ਸਾਨੂੰ ਅੱਜ ਇੱਥੋਂ ਇੰਨਾ ਸਾਡੇ ਮਨ ਦੁਖੀ ਹੋਇਆ ਵੀ ਸਾਡੇ ਬੱਚੇ ਦੀਆਂ ਕਿਡਨੀਆਂ ਨਾ ਡੈਮੇਜ ਕਰਤੀਆਂ ਹੁਣ ਸਾਨੂੰ ਆਂਦੇ ਵੀ ਰਿਪੋਰਟ ਜਿਹੜੀ ਤੀਜੇ ਦਿਨਾਂ ਨਹੀਂ ਉਹ ਅੱਜ ਆਉਣੀ ਹੈ 3 ਵਜੇ ਤੇ ਖਪਣਦੇ ਆ ਕੋਈ ਸਾਡੇ ਮੱਥੇ ਡਾਕਟਰ ਨਹੀਂ ਲੱਗ ਰਿਹਾ ਨਾ ਸਾਨੂੰ ਦੱਸ ਰਿਹਾ ਵੀ ਇਹਨੂੰ ਕੀ ਨੁਕਸ ਹੋਇਆ ਅਸੀਂ ਪੀਜੀਆ ਜਣਾਵਾ ਹੀ ਡਿਸਚਾਰਜ ਨਾ ਕੋ 3 ਵਜੇ ਦਾ ਲਿਆ ਹੋਇਆ ਸਾਡੇ ਮੱਥੇ ਨਾ ਕੋ ਡਾਕਟਰ ਲੱਗ ਰਹੀ ਕਿ ਕਹਿੰਨੇ ਵੀ ਤੁਹਾਨੂੰ ਰਿਪੋਰਟ ਦੋ ਸਾਨੂੰ ਸਮਝਾਓ ਵੀ ਇਹਦੀ ਆ ਇਨਫੈਕਸ਼ਨ ਆਈ ਹੈ ਕੀ ਆਇਆ ਅਸੀਂ ਜਾ ਕੇ ਨੂੰ ਦੱਸਣ ਵਾਲੇ ਬਣਾਂਗੇ ਕੋਈ ਬੰਦਾ ਸਾਡੇ ਸਾਹਮਣੇ ਨਹੀਂ ਆ ਰਿਹਾ ਜਿਹੜੀ ਮਾਲਕ ਇੱਥੇ ਹਸਪੀਟਲ ਦੀ ਉਹ ਫੋਨ ਤੇ ਮੈਸੇਜ ਕਰੀ ਜਾਂਦੀ ਹੈ ਰਿਸੈਪਸ਼ਨ ਤੇ ਵੀ ਇਹਨਾਂ ਕੋ 22000 ਲੈ ਲਓ ਹੋਰ ਜੇ ਇਹ ਕਹੇ ਸਾਡੇ ਸਾਹਮਣੇ ਆ ਕੇ ਸਾਡੀ ਤਸੱਲੀ ਕਰਾਓ ਵੀ ਇੱਕ ਤੇ ਤੁਸੀਂ ਸਾਡਾ ਪੇਸ਼ੈਂਟ ਮਾਰਤਾ ਉਹਨੂੰ ਡੈਮੇਜ ਕਰਦੀਆਂ ਕਿੱਡਣੀਆਂ ਡੈਮੇਜ ਕਰਦੀ ਆਏ ਤੁਹਾਡੇ ਕੋਲ ਠੀਕ ਹੋਣ ਵਾਸਤੇ ਠੀਕ ਹੋਣ ਦੀ ਬਜਾਏ ਸਾਡੇ ਤੇ ਨੁਕਸਾਨ ਕਰਤਾ 100% 29 ਸਾਲ ਦੀ ਉਹਦੀ ਉਮਰ ਆ ਜੀ 1 ਸਾਲ ਉਹਦੇ ਵਿਆਹ ਨੂੰ ਹੋਇਆ ਬੇੜਾ ਕਰਕ ਕਰਕੇ ਇਹਨਾਂ ਨੇ ਰੱਖਤਾ ਸਾਡੇ ਸਾਹਮਣੇ ਕੋਈ ਨਹੀਂ ਆਉਂਦੇ ਫਿਰ ਮੈਡਮ ਮੈਸੇਜ ਕਰਦੀ ਆ ਵੀ ਇਹ ਬੋਲਣ ਦੇ ਆ ਇਹਨਾਂ ਨੂੰ ਕੋਈ 20000 ਦੇ ਦੋ ਅਸੀਂ ਕਿਹਾ 20000 ਵੀ ਦੇ ਦੇਣਾ ਸਾਡੇ ਸਾਹਮਣੇ ਤੇ ਆਓ ਸਾਡੀ ਤਸੱਲੀ ਤੇ ਕਰਾਓ ਆਣ ਕੇ 6 ਵਜੇ ਕੇ 3 ਵਜੇ ਦਾ ਡਿਸਚਾਰਜ ਹੋਇਆ ਸਾਨੂੰ ਰਿਪੋਰਟ ਨਹੀਂ ਦੇਂਦੇ ਜੀ ਰਿਪੋਰਟ 5 ਵਜੇ ਕੇ 37 ਮਿੰਟ ਦੀ ਆਈ ਆ ਪਤਾ ਨਹੀਂ ਕਿੱਥੋਂ ਇਹਨਾਂ ਕਰਾਇਆ ਜਾਪੇ ਹੀ ਬਣਾ ਲਈ ਹੁਣ ਤੱਕ ਕਿੱਥੋਂ ਕਰਾਇਆ ਕਿੱਥੋਂ ਨਹੀਂ ਸਰ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੁਣ ਰਿਪੋਰਟ ਜੀ ਇਹ ਦੇ ਲਾ ਗਈ ਆ ਸਾਡੇ ਮੱਥੇ ਕੋਈ ਨਹੀਂ ਲੱਗਣ ਡਿਆ ਜੇ ਅਸੀਂ ਕਹਿੰਨੇ ਆ ਵੀ ਸੱਦੋ ਸਾਡੇ ਲੱਗੇ ਕੋਈ ਨਹੀਂ ਆ ਰਿਆ ਇਹ ਸਰੇ ਆਮ ਲੁੱਟਮਾਰ ਹੋ ਰਹੀ ਹੈ ਜੀ ਇਹ ਧੱਕਾ ਹੋ ਰਿਹਾ ਲੋਕਾਂ ਦੇ ਨਾਲ ਬੇਇਨਸਾਫੀ ਹੋ ਰਹੀ ਆ ਸਾਡਾ ਨੌਜਵਾਨ ਮੁੰਡਾ ਵਾ ਸਾਡਾ ਇਹਨਾ ਬੇੜਾ ਘਰ ਕਰਤਾ ਉਹਦੀਆਂ ਕਿਡਨੀਆਂ ਫੇਲ ਕਰਦੀਆਂ ਉਹਨੂੰ 1% ਕਿਤੇ ਸ਼ੂਗਰ ਦੀ ਨੁਕਸਰੀ ਕੋਈ ਗੋਲੀ ਨਹੀਂ ਲੈ ਰਿਆ ਇਹੇ ਚੀਜ਼ਾਂ ਨੂੰ ਕੋਈ ਪ੍ਰੋਬਲਮ ਨਹੀਂ ਇਹਨਾਂ ਕਿਡਨੀ ਉਹਦੀਆਂ ਡੈਮੇਜ ਕਰਦੀਆਂ ਉਹਨਾਂ ਦਾ ਬਿਹੇਵियर ਜੀ ਬਹੁਤ ਮਾੜਾ ਉਹ ਮੂਰਖ ਬਣਾਉਂਦੇ ਆ ਲੋਕਾਂ ਨੂੰ ਮੂਰਖ ਬਣਾਉਂਦੇ ਆ ਮੈਂ ਡਾਕਟਰ ਬ੍ਰੇਨ ਵਾਲੇ ਨਾਲ ਗੱਲ ਕੀਤੀ ਮੈਡੀਸਨ ਵਾਲੇ ਨਾਲ ਗੱਲ ਕੀਤੀ ਮੈਨੂੰ ਕਹਿਣ ਜੀ ਗੱਲ ਇਦਾਂ ਵਾਂ ਇਹਦਾ ਖਤਰਾ ਵੱਧ ਗਿਆ ਵਾ ਮੈਂ ਕਿਹਾ ਜੀ ਵਧਾਇਆ ਕਿੰਨਾ ਨੇ ਆਏ ਤੇ ਇੱਥੇ ਠੀਕ ਹੋਣਾ ਵਧਾਇਆ ਤੇ ਤੁਹਾਂ ਵਾ ਤੇ ਹੁਣ ਇਹਦਾ ਹੱਲ ਕੀ ਆ ਕਹਿੰਦਾ ਜੀ 2-4 ਦਿਨ ਹੋਰ ਲੱਗਣਗੇ 10 ਦਿਨ ਵੀ ਲੱਗ ਸਕਦੇ ਆ ਮੈਂ ਕਿਹਾ 20 ਲੱਗ ਜਾਣ ਪ੍ਰੋਬਲਮ ਠੀਕ ਹੋ ਜੇਗੀ ਕਹਿੰਦਾ ਜੀ ਉਹ ਕੋਈ ਗਾਰੰਟੀ ਨਹੀਂ ਉਹ ਸਾਡੀ ਕੋਈ ਗਾਰੰ ਕੋਈ ਨਹੀਂ ਹੋ ਸਕਦਾ ਹੁਣ ਇਹ ਡਰੇ ਹੋਏ ਪੀਜੀਆ ਹੀ ਲੈ ਕੇ ਚੱਲੇ ਆ ਇਹਨੂੰ ਇਹਨਾਂ ਨੇ ਸਾਡਾ ਬੇੜਾ ਘਰ ਕਰਤਾ ਜੀ ਅਸੀਂ ਮੀਡੀਆ ਘੜੀ ਹੱਥ ਜੋੜ ਕੇ ਬੇਨਤੀ ਕਰਨੀ ਵੀ ਬਾਕੀ ਲੋਕਾਂ ਨੂੰ ਵੀ ਬਚਾਓ ਇਹਨਾਂ ਲੋਕਾਂ ਕੋਲ ਸੁੱਟੀ ਲੈਣ ਚ ਕਿੰਨੀ ਕੀ ਦਿੱਕਤ ਆਈ ਸੁੱਟੀ ਲੈਣ ਚ ਸਾਨੂੰ 3 ਵਜੇ ਦਾ ਖਰਾਬ ਕਰਦੇ ਆ ਜੀ ਆਹ ਵੇਖ ਲਓ ਹੁਣ ਟਾਈਮ ਹੋ ਗਿਆ ਆ ਸਾਡੇ ਰਿਸ਼ਤੇਦਾਰ ਸਾਰੇ ਇਕੱਠੇ ਆ ਕੋ ਪਠਾਨਕੋਟੋਂ ਕੋ ਜਲੰਧਰੋਂ ਕੋ ਜੰਮੂ ਤੋਂ ਆਇਆ ਸਾਰੇ ਬੰਦੇ ਖੱਜਣ ਦੇ ਨੇ ਰਾਤ ਜਾਣਾ ਸਿਰਫ ਇੱਕ ਰਿਪੋਰਟ ਨਹੀਂ ਦੇਣ ਦੇ ਇਹਨਾਂ ਨੇ ਮੂਰਖ ਬਣਾ ਕੇ ਸਾਨੂੰ ਲੁੱਟਿਆ ਜੀ ਮੁੰਡਾ ਸਾਡਾ ਇਹਨਾਂ ਦੇ ਬੇੜਾ ਘਰ ਕਰਤਾ ਸਾਡੇ ਬੱਚੇ ਦਾ ਇਹ ਕਰਕੇ ਵੀਡੀਓ ਕਰੀ ਬੇਨਤੀ ਕਰਨਿਆ ਵੀ ਲੋਕਾਂ 'ਚ ਤੁਹਾਡੇ ਰਹੀਂ ਜਾਗਰਤਾ ਪੈਦਾ ਹੋਏ ਵੀ ਇਹ ਬੁੱਚੜਖਾਨੇ ਖੁੱਲੇ ਕੋਈ ਹਸਪੀਟਲ ਨਹੀਂ ਜੇ ਕੋਈ ਕਹਿੰਦਾ ਇਲਾਜ ਨਹੀਂ ਹੋ ਰਿਆ ਵੀ ਜਿਹੜੇ ਲੁੱਟਣ ਦੇ ਇਹ ਪਹਾ ਇਹਨਾਂ ਨੇ ਇਕੱਠਾ ਕਰਕੇ ਕਿੱਥੇ ਘੜਨਾ ਇਹਨਾਂ ਨੂੰ ਵੀ ਉਹ ਹਾਲ ਹੋਣਾ ਅਸੀਂ ਕੰਪਲੇਂਟ ਕਰਾਂਗੇ ਜੀ ਜਦ ਸਾਡਾ ਹੋ ਰਿਹਾ ਨਾ ਕਿ ਛੱਡਿਆ ਜੀ ਪੇਸ਼ੈਂਟ ਜੋ ਵੀ આરોਪ ਲਗਾ ਰਿਹਾ ਹੈਗਾ ਸਾਡੇ ਕੋਲ ਪੇਸ਼ੈਂਟ ਐਡਮਿਟ ਹੋਇਆ ਸੀਗਾ ਇਹਨੂੰ ਮੈਨੇਜ ਇੰਜੈਕਟਸ ਦੀ ਪ੍ਰੋਬਲਮ ਸੀਗੀ ਫੀਵਰ ਰਹਿੰਦਾ ਸੀਗਾ ਉਹਦਾ ਹੀ ਟਰੀਟਮੈਂਟ ਚੱਲ ਰਿਹਾ ਸੀਗਾ ਇਹਨਾਂ ਨੇ ਅੱਜ ਸਾਡੇ ਕੋਲ ਡਿਸਚਾਰਜ ਮੰਗਿਆ ਸੀ ਕਿ ਡਿਸਚਾਰਜ ਇਹਨਾਂ ਨੂੰ ਅਸੀਂ ਦੇ ਦਿੱਤਾ ਸੀਗਾ ਇਹਨਾਂ ਨੇ ਖੁਦ ਕਿਹਾ ਸੀਗਾ ਕਿ ਅਸੀਂ ਸਵੇਰੇ ਲੈ ਕੇ ਜਾਵਾਂਗੇ ਸਵੇਰੇ ਲੈ ਕੇ ਜਾਵਾਂਗੇ ਅਸੀਂ ਅਸੀਂ ਹੁਣ ਨਹੀਂ ਲੈ ਕੇ ਜਾਣਾ ਅਸੀਂ ਇਹਨਾਂ ਨੂੰ ਸਮਝਾਇਆ ਵੀ ਜੋ ਵੀ ਪੇਸ਼ੈਂਟ ਦੀ ਪ੍ਰੋਬਲਮ ਸੀਗੀ ਸਾਰਾ ਕੁਝ ਡਿਟੇਲ ਵਿੱਚ ਸਮਝਾਇਆ ਸੀਗਾ ਬਟ ਉਹ ਸਮਝੇ ਨਹੀਂ ਡਿਸਚਾਰਜ ਹੋ ਰਿਹਾ ਹੋਣ ਲੱਗਾ ਪੇਸ਼ੈਂਟ ਤੇ ਡਿਸਚਾਰਜ ਦੇ ਟਾਈਮ ਇਹਨਾਂ ਨੇ ਕੁਝ ਪੈਸੇ ਪੁੱਛਣ ਦਾ ਰੌਲਾ ਸੀਗਾ ਕੁਛ ਨਾ ਪੇਸ਼ੈਂਟ ਮੈਡੀਸਿਨ ਲੈ ਕੇ ਗਿਆ ਸੀਗਾ ਪੇਸ਼ੈਂਟ ਚਲਦਾ ਗਿਆ ਸੀਗਾ ਹਸਪੀਟਲ ਚ ਕਿਡਨੀਅਰਸ ਦੇ ਵਿੱਚ ਇਨਫੈਕਸ਼ਨ ਸੀਗੀ ਲੇਕਿਨ ਇੰਨੀ ਜ਼ਿਆਦਾ ਵੀ ਨਹੀਂ ਸੀਗੀ ਹੈਗੀ ਮੈਡੀਸਿਨ ਡਾਕਟਰ ਪ੍ਰੈਸਕ੍ਰਾਈਬ ਕਰਦੇ ਨੇ ਠੀਕ ਹੈ ਜੀ ਉਹ ਵੀ ਲਿਖੀ ਹੁੰਦੀ ਹੈ ਔਰ ਜਿਹੜੀਆਂ ਟੈਬਲੇਟਸ ਹੁੰਦੀਆਂ ਲਿਖੀਆਂ ਸਿਗੀਆਂ ਉਹ ਅਲੱਗ ਤੋਂ ਲਿਖੀਆਂ ਜਾਂਦੀਆਂ ਐਂਟੀਬਾਇਓਟਿਕਸ ਜਿਹੜੇ ਹੈਗੇ ਕਈ ਇੰਜੈਕਸ਼ਨਸ ਜਾਂਦੇ ਹੈਗੇ ਕਈ ਟੈਬਲੇਟਸ ਜਾਂਦੀਆਂ ਐਂਟੀਬਾਇਓਟਿਕਸ ਜਿਹੜੇ ਹੁੰਦੇ ਆ ਜਿਹੜੇ ਜਦੋਂ ਹਾਇਰ ਇਨਫੈਕਸ਼ਨ ਹੁੰਦੀ ਹੈ ਪੇਸ਼ੈਂਟ ਦੇ ਬਲੱਡ ਦੇ ਵਿੱਚ ਤੋਂ ਉਹ ਇੰਜੈਕਟੇਬਲਸ ਚਲਦੇ ਹੈਗੇ ਆ ਜਿਹੜੇ ਟੈਬਲੇਟਸ ਹੁੰਦੀਆਂ ਨੇ ਜਿਹੜਾ ਰੋਪਾ ਵੀ ਕਿਡਨੀਆਂ 'ਚ ਪਹਿਲਾਂ ਹੀ ਉਹਨਾਂ ਦੇ ਇਨਫੈਕਸ਼ਨ ਸੀਗੀ ਠੀਕ ਹੈ ਜੀ ਤੇ ਸਹੀ ਤਰ੍ਹਾਂ ਟਰੀਟਮੈਂਟ ਨਾ ਲੈਣ ਦੇ ਕਰਕੇ ਇਹਨਾਂ ਦੀਆਂ ਕਿਡਨੀਆਂ 'ਚ ਹੋਰ ਡੈਮੇਜ ਹੋਈ ਉਹ ਪੇਸ਼ੈਂਟ ਠੀਕ ਸੀਗਾ ਜਦੋਂ ਸਾਡੇ ਕੋਲ ਆਇਆ